ਜਾਨ ਗੁੱਝ ਕੇ ਸਿੱਖ ਖੁਦੂ ਸਾਹਿਬ ਨਾਲ ਦਾ ਜਿਹੜਾ ਇਤਿਹਾਸ ਆ ਉਹ ਤੋੜ-ਮਰੋੜ ਕੇ ਤੇ ਮਾਰੇ ਤਰੀਕੇ ਨਾਲ ਇਸ ਯੂਟਿਊਬਰ ਨੂੰ ਦਿਖਾਇਆ ਗਿਆ ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦਾ ਚੈਨਲ ਤੇ ਵੀਡੀਓ ਪਾਈ ਹੋਈ ਆ ਇਹਨੂੰ ਡਿਲੀਟ ਕੀਤਾ ਜਾਵੇ ਇੱਕ ਯੂਟਿਊਬਰ ਨੇ ਧੋਖਾ ਰਾਹੀਂ ਉਸ ਦੀ ਬੜੀ ਹੀ ਘੱਟੀਆਂ ਤੇ ਸਾਾਕਿਸ਼ ਭਰੀ ਕਰਤੂਤ ਇੱਕ ਸਾਹਮਣੇ ਆਈ ਆ ਵੀਡੀਓ ਉਸਨੇ ਆਪਣੇ YouTube ਚੈਨਲ ਤੇ ਅਪਲੋਡ ਕੀਤੀ ਆ ਸਿੱਖ ਗੁਰੂ ਸਾਹਿਬਾਨ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਤੇ ਸ਼ਹਾਦਤ ਤੱਕ ਪਰ ਜਿਹੜੇ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਆ ਮੈਨੂੰ ਲੱਗਦਾ ਕਿ ਉਹ ਸਾਦਕਪਰੀ ਲੱਗਦੀ ਆ ਕਿਉਂਕਿ ਜਿਸ ਸਾਲ ਨਾਲ ਉਹ ਫਿਲਮ ਬਣਾ ਕੇ ਅਪਲੋਡ ਕੀਤੀ ਗਈ ਆ ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਰੋਂਦਰਾ ਦਿਖਾਇਆ ਗਿਆ ਦਿਖਾਇਆ ਗਿਆ ਕਿਉਂ ਨਾ ਤੇ ਮਨ ਤੇ ਭਾਰੀ ਥੇਜ ਪਹੁੰਚੀ ਜਿਦੋਂ ਕਿ ਇਤਿਹਾਸ ਵਿੱਚ ਇਹ ਸਾਫ ਹੈ ਕਿ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਤੇਗ ਬਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਵੱਲ ਜਾਣ ਲਈ ਕਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾਕਰਮ ਇਸ ਦੇ ਵਿੱਚ ਦਿਖਾਇਆ ਗਿਆ ਛੋਟੇ ਸਹਾਦਿਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਦਸਣਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਨੇ ਦਾੜੀ ਦਾੜਾ ਜਿਹੜਾ ਪ੍ਰਕਾਸ਼ ਨਾ ਕੀਤਾ ਹੋਵੇ ਕੱਟਿਆ ਹੋਵੇ ਸੋ ਹੋਰ ਵੀ ਲੇਖਣ ਕਰਨਾ ਜਿਹੜੇ ਆ ਗੁਰੂ ਸਾਹਿਬਾਨਾਂ ਦੇ ਆ ਉਹ ਵਿੱਚ ਦਿਖਾਈਆਂ ਨਹੀਂ ਰਹੇ ਉਹ ਸਿੱਖ ਸੰਗਤ ਦੇ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀਆਂ ਸਿੱਖ ਸੰਗਤ ਦੇ ਵਿੱਚ ਇਸ ਕਟਿਆ ਹਰਕਤ ਲਈ ਇਸ ਸਾਧਸ਼ ਲਈ ਕਿਉਂਕਿ ਸਾਧਸ਼ ਜਾਣ ਬੁੱਝ ਕੇ ਸੇਕਾ ਗੁਰੂ ਸਾਹਿਬਾਨ ਦਾ ਜਿਹੜਾ ਇਤਿਹਾਸ ਹੈ ਉਹ ਤੋੜ ਮੋੜ ਕੇ ਤੇ ਮਾਰੇ ਤਰੀਕੇ ਨਾਲ ਇਸ ਯੂਟਿਊਬਰ ਵੱਲੋਂ ਦਿਖਾਇਆ ਗਿਆ ਸਰਕਾਰ ਨੂੰ ਬੇਨਤੀ ਆ ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦੇ ਚੈਨਲ ਤੇ ਵੀਡੀਓ ਪਾਈ ਹੋਈ ਆ ਇਹਨੂੰ ਡਿਲੀਟ ਕੀਤਾ ਜਾਵੇ ਜੇ ਜਲਦੀ ਕਾਰਵਾਈ ਨਹੀਂ ਹੁੰਦੀ ਉਨਾ ਹੀ ਸਿੱਖ ਸੰਗਤ ਦੇ ਵਿੱਚ ਰੋਸ ਤੇ ਗੁੱਸਾ ਇਸ ਬੰਦੇ ਦੀ ਇਸ ਘਟੀਆ ਹਰਕਤ ਪ੍ਰਤੀ ਜਗਰ ਸੋ ਸਰਕਾਰ ਨੂੰ ਬੇਨਤੀ ਹੈ ਸਮਾਂ ਰਹਿੰਦੇ ਪਰਚਾ ਦਰਜ ਕਰੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ